ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੈਗਾ ਸੋਮਵਾਰ, ਤਰੀਕ ਹੈਗੀ ਅੱਜ 13 ਤਰੀਕ ਹੈ ਤੇ ਮੈਂ ਆਪਣੀ ਕੰਪਨੀ 'ਚ ਆਇਆ ਤਾਂ ਮੇਰੇ ਸਿਗਨੇਚਰ ਹੋਣੇ ਤੇ ਕੋਈ ਡਾਕੂਮੈਂਟ ਪਰ। ਤੇ ਹੁਣ ਮੈਂ ਕਰਾਕੋ ਸ਼ਹਿਰ ਹੈ ਪੋਲੈਂਡ ਦਾ, ਇੱਥੇ 100 ਕਿਲੋਮੀਟਰ ਹੈ, ਉੱਥੇ ਲੋਡ ਚੱਕਣਾ ਜਰਮਨ ਨੂੰ। ਤੇ 2-3 ਦਿਨ ਲਈ ਆਪਾਂ ਰੈਸਟ। ਇੱਕ ਦਿਨ ਆਪਾਂ ਖਾਧੀਆਂ ਆਲੂ ਛੋਲੇ ਪੂਰੀਆਂ ਤੇ ਫਿਰ ਕੱਲ੍ਹ ਬਣਾਏ ਤੇ ਪਰੌਂਠੇ ਆਲੂ ਦੇ। ਤੇ ਹੁਣ ਆਪਾਂ ਹੋ ਗਏ ਚੱਲਦੇ ਹਾਂ। ਬਾਰਿਸ਼ ਹੀ ਬਾਰਿਸ਼ ਆ, ਬਸ ਬਾਰਿਸ਼ ਵਾਲਾ ਮੌਸਮ ਆ। ਗੱਡੀ ਸਾਰੀ ਲਿਬੜ ਗਈ ਮੇਰੀ, ਕਰਾਂਗੇ ਫੇਰ ਸਾਫ਼। ਹੁਣ ਇੱਦਾਂ ਦੇ ਰਹਿਣਾ, ਬਰਫ਼ ਬੁਰਫ ਪੈਣ ਲੱਗ ਪੈਣੀ, ਗੱਡੀ ਲਿਬੜਦੀ ਰਹਿਣੀ। ਚਲੋ ਆਓ ਚੱਲਦੇ ਹਾਂ ਫਿਰ ਆਪਾਂ। ਪਹਾੜੀਆਂ ਵਿੱਚ ਵਸਿਆ ਵਾ ਇਹ ਸ਼ਹਿਰ ਨੈਵੀ ਸੈਚ। ਉਹ ਦੇਖੋ ਕਿੱਦਾਂ ਬੱਦਲ ਹੋਇਆ ਵਾ। ਇੱਧਰ ਦਰਿਆ। ਸਵੇਰ ਦਾ ਆ ਕੇ ਰੁਕਿਆ ਵਾ, ਹਜੇ ਤੱਕ ਟਰੱਕ ਨਹੀਂ ਲੋਡ ਹੋਇਆ। ਹੁਣ ਰੈਂਪ ਪਰ ਛੋਟੀ ਗੱਡੀ ਲੋਡ ਹੋਇਆ ਕਰਦੀ ਤੇ ਇੱਕ ਜਗ੍ਹਾ ਹੋਰ ਲੋਡ ਕਰਨਾ, 120 ਕਿਲੋਮੀਟਰ ਇੱਥੇ ਦੇ, ਫੇਰ ਜਾਣਾ ਜਰਮਨ। ਲੋਡਿੰਗ ਹੋ ਗਈ ਚਾਲੂ, ਖਾਲੀ ਪਾਇਲਟ ਲੋਡ ਕਰਕੇ ਲੈ ਕੇ ਜਾਣਾ। ਹੁਣ ਆਪਾਂ ਪਹੁੰਚ ਗਏ ਦੂਜੀ ਜਗ੍ਹਾ ਪਾਇਲਟ ਲੋਡ ਕਰਨ। ਫਿਰ ਆਪਾਂ ਇਹਦੇ ਬਾਅਦ ਡੀਜ਼ਲ ਪਾਉਣਾ, ਫਿਰ ਜਰਮਨ ਨੂੰ ਚੱਲ ਜਾਣਾ। ਡੀਜ਼ਲ ਫੁੱਲ ਕਰਾ ਲਿਆ, ਐਡ ਬਲੂ ਨਹੀਂ ਪਿਆ ਤੇ ਹੁਣ ਮੈਂ ਜਰਮਨ ਨੂੰ ਚੱਲਿਆ। 815 ਕਿਲੋਮੀਟਰ ਹੈ, 3-4 ਘੰਟੇ ਚਲਾਉਂਦਾ ਹਾਂ ਗੱਡੀ। ਫੇਰ ਰੁਕਦੇ ਹਾਂ ਪਾਰਕਿੰਗ 'ਚ, ਬਾਕੀ ਕੱਲ੍ਹ ਉਹ ਸਫ਼ਰ ਕੱਢਾਂਗੇ। ਟਾਈਮ ਸ਼ਾਮ ਦੇ 6 ਵਜੇ ਚੱਲੇ ਤੇ ਹਜੇ ਮੈਂ 1.5 ਘੰਟਾ ਹੋਰ ਚਲਾਉਣੀ ਗੱਡੀ। ਸਫ਼ਰ ਤਾਂ 750 ਕਿਲੋਮੀਟਰ ਪਿਆ ਹੈਗਾ।
ਸਤਿ ਸ਼੍ਰੀ ਅਕਾਲ ਜੀ, ਆਪਾਂ ਹੋ ਗਏ ਰੈਡੀ ਤੇ 624 ਕਿਲੋਮੀਟਰ ਹੈ ਤੇ ਹੁਣ ਸ਼ਿਫਟ ਕਰਨ ਲੱਗੇ ਸਟਾਰਟ। 5 ਵੱਜ ਗਏ, 4 ਵਜੇ ਉੱਠਿਆ ਤਾਂ ਮੈਂ ਅੱਜ ਵਰਕਆਊਟ ਕੀਤਾ, 2-3 ਦਿਨ ਟਾਈਮ ਨਹੀਂ ਲੱਗਿਆ। ਤੇ ਹੁਣ ਆਪਾਂ ਚੱਲਦੇ ਆਂ। ਇਹ ਪਾਰਕਿੰਗ 'ਚ ਰੁਕ ਗਿਆ ਦਾ, ਮਿਲ ਗਈ ਦੀ ਪਾਰਕਿੰਗ। ਚਲੋ ਦਿਖਾਵਾਂਗੇ ਦਿਨ ਚੜ੍ਹਦੇ ਤੁਹਾਨੂੰ ਮਾਹੌਲ। ਜਰਮਨ 'ਚ ਐਂਟਰ ਹੋ ਜਾਣਾ ਮੈਂ ਜਾਨੂੰ। ਆਪਾਂ ਹੋ ਗਏ ਜਰਮਨ 'ਚ ਐਂਟਰ, ਦਿਨ ਚੜ੍ਹ ਗਿਆ, ਟਾਈਮ 7:33। ਆਪਾਂ ਰੁਕੇ ਵੇ 45 ਮਿੰਟ ਦੀ ਬ੍ਰੇਕ ਲੈਣ, 36 ਮਿੰਟ ਹੋ ਗਏ ਮੈਨੂੰ ਖੜ੍ਹੇ ਨੂੰ। ਪਹਿਲਾਂ ਮੈਂ ਸਬਜ਼ੀ ਬਣਾਈ ਤੇ ਹੁਣ ਮੈਂ ਲੱਗਾ ਗਰਮ ਕਰਨ। ਤੇ ਖਾ ਕੇ ਫਿਰ ਤੁਰਦੇ ਆਂ। 307 ਕਿਲੋਮੀਟਰ ਹੈ, ਖਾਲੀ ਕਰਦੇ ਆਂ, ਬਾਕੀ ਕੱਲ੍ਹ ਹੋਣੀ ਲੋਡਿੰਗ ਤਾਂ। ਮੌਸਮ ਹੈਗਾ ਅੱਜ ਬੱਦਲ। ਤੇ ਸਫ਼ਰ ਮੇਰਾ ਰਹਿ ਗਿਆ 187 ਕਿਲੋਮੀਟਰ, 2.5 ਘੰਟੇ ਲੱਗ ਜਾਣੇ। ਨਾਲੇ ਕਦੇ ਗਾਣੇ ਸੁਣ ਲਈਦੇ, ਕਦੇ ਨਿਊਜ਼ ਸੁਣ ਲਈਦੀ। ਵਧੀਆ ਚੱਲਿਆ ਵਾ ਮੇਲਾ ਗੇਲਾ। ਕੰਪਨੀ 'ਚ ਤਾਂ ਮੈਂ 2 ਵਜੇ ਪਹੁੰਚ ਗਿਆ ਤਾ, ਪਰ ਅਨਲੋਡ ਕੱਲ੍ਹ ਸਵੇਰ ਨੂੰ 6 ਵਜੇ ਆਉਣਾ। ਤੇ ਕੰਪਨੀ ਦੇ ਬਾਹਰ ਇਹ ਟਰੱਕ ਲਾਤਾ। ਇਹ ਕੰਪਨੀ 'ਚ ਖਾਲੀ ਹੋਣਾ ਤੇ ਸਵੇਰ ਨੂੰ ਖਾਲੀ ਕਰਕੇ ਫਿਰ ਇੱਥੇ ਦੇ ਪਾਰਕਿੰਗ ਹੈ 60-70 ਕਿਲੋਮੀਟਰ, ਉੱਥੇ ਟਰਾਲਾ ਕੱਟਣਾ। ਸਤਿ ਸ਼੍ਰੀ ਅਕਾਲ ਜੀ, ਆਪਾਂ ਉੱਠ ਗਏ ਤੇ 4:30 ਤੇ 6 ਵੱਜ ਗਏ, ਕੰਪਨੀ ਓਪਨ ਹੋ ਗਈ ਤੇ ਹੁਣ ਮੈਨੂੰ ਰੈਂਪ ਨੰਬਰ ਮਿਲ ਗਿਆ ਤੇ ਮੈਂ ਖਾਲੀ ਕਰਨ ਚੱਲਿਆ ਅੰਦਰ ਨੂੰ। ਪਹਿਲਾਂ ਮੈਂ ਉੱਠ ਕੇ ਵਰਕਆਊਟ ਕੀਤਾ, ਫਿਰ ਭਾਂਡੇ ਧੋਤੇ, ਫਿਰ ਫਰੈਸ਼ ਹੋਇਆ ਤੇ ਹੁਣ ਅੰਦਰ ਅਨਲੋਡ ਕਰਨ।